ਕੋਲ ਨਹੀਂ ਹਨ ਉਹ ਵਾਲਾ ਕੁਝ ਬੋਲਣਾ ਆਂਦਾ ਹੈ ਲੇਕਿਨ ਸਿੱਧੀ ਸਾਦੀ ਸਧਾਰਨ ਆ ਦਿ ਲੋ ਗੱਲ ਕਰਦੀ ਆ ਤੇ ਕੋਸ਼ਿਸ਼ ਕਰਾਂਗੇ ਕਿ ਜਿਹੜੀ ਉਮੀਦਾਂ ਦੇ ਨਾਲ ਤੁਸੀਂ ਇਹ ਲੜਾਈ ਸਾਡੇ ਵਾਸਤੇ ਲੜੀ ਉਹਨਾਂ ਉਮੀਦਾਂ 'ਚ ਪਰਮਾਤਮਾ ਦੇ ਚਰਨਾ ਚ ਬੇਨਤੀ ਕਰਾਂਗੇ ਕਿ ਗੁਰੂ ਸਾਹਿਬ ਸਾਨੂੰ ਸਮੱਤ ਬਖਸ਼ਣ ਅਸੀਂ ਤੁਹਾਡੀ ਉਮੀਦਾਂ 'ਚ ਪੂਰੇ ਉੱਤਰ ਸਕੀਏ ਤੇ ਤੁਹਾਨੂੰ ਵੀ ਬੇਨਤੀ ਕਰਾਂਗੇ ਕਿ ਕਿ ਤੁਸੀਂ ਬਾਦਲ ਸਾਹਿਬ ਦੇ ਨਾਲ ਬਹੁਤ ਲੰਮਾ ਕੰਮ ਕੀਤਾ ਹੈ ਸਾਡੇ ਵਿੱਚ ਬਹੁਤ ਘਾਟ ਕਮੀਆਂ ਹੋਣ ਗਿਆ ਪਿਤਾ ਬਣ ਕੇ ਭਰਾ ਬਣ ਕੇ ਛੋਟੇ ਵੱਡੇ ਪਿਤਾ ਬਣ ਕੇ ਸਾਨੂੰ ਵੀ ਸਿਖਾਈ ਜਾਈਓ ਇਸ ਤਰ੍ਹਾਂ ਕਰਨਾ ਇਸ ਤਰ੍ਹਾਂ ਨਹੀਂ ਕਰਨਾ ਹੌਲੀ ਹੌਲੀ ਸਿੱਖ ਜਾਾਂਗੇ ਸਿੱਖਣ 'ਚ ਕਾਟ ਕਭੀ ਨਹੀਂ ਮਿਹਨਤ 'ਚ ਕਾਟ ਕਭੀ ਨਹੀਂ ਛੱਡਾਂਗੇ ਪਿਆਰ ਉਹੋ ਜਿਹਾ ਬਰਕਰਾਰ ਰੱਖਾਂਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਖਾਸ ਧੰਨਵਾਦ ਬੋਬੀ ਜੀ ਦਾ ਵੀ ਕਰਨਾ ਚਾਹਾਂਗੀ ਜਿਨ੍ਹਾਂ ਨੇ ਮੇਰੇ ਦੋ ਹਲਕੇ ਪਠੰਡਾ ਸ਼ਹਿਰ ਤੇ ਲੰਬੀ ਵਿੱਚ ਇਹਨਾਂ ਦਾ ਬੜਾ ਵੱਡਾ ਯੋਗਦਾਨ ਤੁਹਾਨੂੰ ਸਾਰਿਆਂ ਨੂੰ ਮੇਰੇ ਨਾਲ ਤੇ ਸਾਡੇ ਪਰਵਾਰ ਦੇ ਨਾਲ ਜੋੜ ਕੇ ਰੱਖਣਾ ਗਿਲੇ ਸ਼ਿਕਵੇ ਸਾਰਿਆਂ ਦੇ ਦੂਰ ਕਰ ਲੈ ਮੈਂ ਪਬੀ ਜੀ ਦਾ ਵੀ ਧੰਨਵਾਦ ਕਰਦੀ ਆ ਜਿੱਥੇ ਮੈਂ ਚਾਚਾ ਜੀ ਦਾ ਕਰਦੀ ਆ ਉਥੇ ਸਾਰੇ ਗੋਤਰਾ ਦਾ ਆਪਣੇ ਵੱਡੇ ਛੋਟਿਆਂ ਦਾ ਸਿਰ ਨਵਾ ਕੇ ਹੱਥ ਜੋੜ ਕੇ ਧੰਨਵਾਦ ਕਰਦੀ ਆ ਵਾਈਕ ਜੀ ਦਾ ਖਾਲਸਾ ਵਾਈਕ ਜੀ ਖਾਤਰ ਪੰਜਾਬ ਜਿੱਤੇ ਦੇਸ਼ ਇਕੱਠੇ ਹੋਏ ਇਲੈਕਸ਼ਨ ਵੇਲੇ ਵੀ ਤੁਸੀਂ ਦੇਖਿਆ ਕਿ ਕਾਂਗਰਸ ਦਾ ਆਮ ਆਦਮੀ ਕੋਈ ਬੂਥ ਚ ਜਾ ਕੇ ਬਹਿ ਗਏ ਸੀ ਇਹਨਾਂ ਨੇ ਭਾਈਚੇ ਵੀ ਆਹੀ ਕੀਤਾ ਸੀਗਾ ਕਿ ਕਾਂਗਰਸ ਨੇ ਆਪਣੀ ਵੋਟ ਆਮ ਆਦਮੀ ਨੂੰ ਦੇ ਦਿੱਤੀ ਹੈ ਪਰ ਹੁਣ ਤਾਂ ਆਡੀਓ ਵੀ ਵਾਇਰਲ ਹੋਈ ਹੈ ਜਿਸ ਤੇ ਕਿਹਾ ਗਿਆ ਹੈ ਕਿ ਹਰ ਸਿਮਰਤ ਨੂੰ ਹਰਾਣਾ ਹੈ ਇਸ ਕਰਕੇ ਤੁਸੀਂ ਆਪ ਨੂੰ ਵੋਟ ਪਾ ਦਿਓ ਸਾਰੇ ਇਕੱਠੇ ਹੋ ਕੇ ਪਾਵੇਂ ਭਾਜਪਾ ਹੋਵੇ ਪਾਵੇਂ ਆਪ ਹੋਵੇ ਪਾਵੇਂ ਕਾਂਗਰਸ ਹੋਵੇ ਇਹਨਾਂ ਦਾ ਇੱਕੋ ਨਿਸ਼ਾਨਾ ਸੀ ਖੇਤਰੀ ਪਾਰਟੀ ਨੂੰ ਖਤਮ ਕਰਨਾ ਹੈ ਤਕੜੀ ਨੂੰ ਖਤਮ ਕਰਨਾ ਹੈ ਬਾਦਲ ਪਰਵਾਹ ਨੂੰ ਖਤਮ ਕਰਨਾ ਹੈ ਸੋ ਮੈਂ ਲੋਕਾਂ ਨੂੰ ਕਹਾਂਗੀ ਕਿ ਇਹ ਸਾਰੀ ਤਾਕਤ ਦਾ ਤੁਹਾਡੀ ਖੇਤਰੀ ਪਾਰਟੀ ਨੂੰ ਖਤਮ ਕਰਕੇ ਪੰਜਾਬ ਦੇ ਉਸ ਤੇ ਹਾਵੀ ਹੋ ਕੇ ਸਾਡੇ ਕਿਸਾਨਾਂ ਦੇ ਉੱਤੇ ਸਾਡੇ ਨੌਜਵਾਨਾਂ ਦੇ ਉੱਤੇ ਸਾਡਾ ਪਾਨੀ ਖੋਹਾਂ ਚਾਹੁੰਦੇ ਨੇ ਸਾਡੇ ਹੱਕ ਸਾਡੀ ਰਾਜਸਥਾਨੀ ਸਾਡੇ ਧਾਰਮਿਕ ਸਥਾਨ ਤਕੜੇ ਹੋ ਕੇ ਅੱਪਾ ਇਹਨਾਂ 5 ਪਾਈ ਇਲੈਕਸ਼ਨ 'ਚ ਉਸ ਵਿਧਾਨ ਸਭਾ 'ਚ ਪੰਜਾਬ ਦੀ ਆਪਣੀ ਖੇਤਰੀ ਪਾਰਟੀ ਦੀ ਆਵਾਜ਼ ਭੇਜੀਏ ਅੱਜ ਜਿੱਥੇ ਦੁੱਖ ਇਸ ਗੱਲ ਦਾ ਜ਼ਰੂਰ ਹੁੰਦਾ ਹੈ ਕਿ ਇਹਨਾਂ ਦਿਨਾਂ 'ਚ ਜਿੱਥੇ ਟੈਂਕਾਂ ਤੋਂਬਾਂ ਦੇ ਨਾਲ ਕਾਂਗਰਸ ਸਰਕਾਰਾਂ ਨੇ ਸਾਡੇ ਧਾਰਮਿਕ ਸਥਾਨਾਂ ਨੂੰ ਢਹਿਤੇ ਨਹੀਂ ਕੀਤਾ ਸੀ ਤੇ ਮਾਵੇਂ ਮੈਂ ਕਹਿ ਸਕਾਂ ਕਿ ਹਿੰਦੂਪਾ ਇਜਾਰਾ ਇਕੱਠਾ ਹੋ ਗਿਆ ਰਾਮ ਮੰਦਰ ਦੇ ਮਗਰ ਲੇਕਿਨ ਦੁਖਦੀ ਗੱਲ ਹੈ ਕਿ ਕਿਤੇ ਨਾ ਕਿਤੇ ਪੰਜਾਬ 'ਚ ਦੇਖਣ ਨੂੰ ਮਿਲਿਆ ਕੁਝ ਇਲਾਕੇ ਦੇ ਸਾਡੇ ਸਿੱਖ ਭਰਾ ਇਕੱਠੇ ਹੋ ਗਏ ਉਹਨਾਂ ਪਾਰਟੀਆਂ ਦੇ ਮਗਰ ਜਿਨ੍ਹਾਂ ਪਾਰਟੀਆਂ ਨੇ ਇਹੋ ਜਿਹਾ ਸਾਡੇ ਧਾਰਮਿਕ ਸਥਾਨਾਂ ਤੇ ਸਿੱਖ ਕੌਮ ਦੇ ਉੱਤੇ ਕਹਿਰ ਹਟਾਇਆ ਸੀਗਾ ਸੋ ਇਹ ਬੜੀ ਦੁਖਦੀ ਗੱਲ ਹੈ ਮੈਂ ਬੇਨਤੀ ਕਰਾਂਗੀ ਇਹਨਾਂ ਚੀਜ਼ਾਂ ਤੋਂ ਉੱਪਰ ਉੱਟ ਕੇ ਹੁਣ ਵਿਧਾਨ ਸਭਾ ਚ ਖੇਤਰੀ ਪਾਰਟੀ ਦੀ ਆਵਾਜ਼ ਵਿੱਚ ਜੇ ਤਾਂ ਕਿ ਆ ਭਗਵੰਤ ਮਾਨ ਦੀ ਨਿਕੰਮੀ ਫੇਲ ਸਰਕਾਰ ਵੈਸੇ ਤਾਂ ਇਹਨੂੰ ਸਥਿਪਾ ਦੇਣਾ ਚਾਹੀਦਾ ਹੈ ਜਿਹੜਾ 13 ਵੀ 13 ਕਹਿੰਦਾ ਸੀਗਾ ਇਹਨੂੰ ਸਥਿਪਾ ਦੇਣਾ ਚਾਹੀਦਾ ਕਿਉਂਕਿ ਲੋਕਾਂ ਦੇ ਵਿਚਾਰ ਆਏ ਤੇ ਉਸ ਵਿਧਾਨ ਸਭਾ ਚ ਪਹੁੰਚ ਗਏ ਅਫਤਰ ਪੰਜਾਬ ਦੇ ਹਕਾਰੀ ਲੜਾਈ ਵਾਸਤੇ ਅਕਾਲੀ ਦਲ ਨੂੰ ਭੇਜੋ ਕਿਉਂਕਿ ਆ ਦੋਵਾਂ ਤਾਂ ਰਲੀਆਂ ਨਹੀਂ ਇਹਨਾਂ ਦੇ ਇੱਕ ਦੂਜੇ ਦੇ ਖਿਲਾਫ ਕੀ ਕਰਨਾ ਹੈਗਾ ਇਹ ਤਾਂ ਫਿਕਸ ਹੈ ਚ ਇਹਨਾਂ ਦੇ ਪਰਦੇ ਦੇ ਪਿੱਛੇ ਤੇ ਪਰਦੇ ਦੇ ਅੱਗੇ ਸਾਰੀ ਦੁਨੀਆ ਸਾਹਮਣੇ ਹੈ ਜੇ ਪੰਜਾਬ ਵਾਸਤੇ ਲੜਨਾ ਹੈ ਤਾਂ ਸ਼ੋਅ ਮੀਂਹ ਕਾਲੀਦਾ ਦੇ ਉਮੀਦਵਾਰਾਂ ਨੂੰ ਤਕੜੀ ਗਿਣਤੀ ਨਾਲ ਕਾਮਯਾਬ ਕਰਕੇ ਵਿਧਾਨ ਸਭਾ ਮੈਟਰ ਸਾਸਟਰ ਕੰਗਨਾ ਕਰੋੜੀ ਉੱਤੇ ਜਿਹੜਾ ਅਜ ਹਮਲੇ ਹੋਇਆ ਹੈਗਾ ਤੁਸੀਂ ਦੇਖੋ ਮੈਂ ਆ ਕਹਨੀ ਆ ਕਿ ਹਰੇਕ ਬੰਦੇ ਨੂੰ ਆਪ ਦੀ ਸਕਤ ਜ਼ਵਾਬ ਦੇ ਉੱਤੇ ਲਗਾਮ ਰੱਖਣੀ ਚਾਹੀਦੀ ਏ ਤੁਸੀਂ ਇੱਕ ਇੱਕ ਅਹੁਦੇ 'ਚ ਬੈਠੇ ਹੋ ਅੱਜ ਤਾਂ ਲੇਕਿਨ ਜਦ ਅਹੁਦੇ 'ਚ ਨਹੀਂ ਵੀ ਸਗੇ ਤੁਸੀਂ ਇੱਕ ਇਹੋ ਜਿਹੇ ਕਿੱਤੇ ਦੇ ਨਾਲ ਸਗੇ ਜਿੱਥੇ ਤੁਹਾਡੇ ਮਗਰ ਬਹੁਤ ਲੋਕੀ ਸੁਣਨ ਵਾਲੇ ਬਹੁਤ ਸਗੇ ਲੇਕਿਨ ਉਹ ਸੌਦੇ 'ਚ ਬਹਿ ਕੇ ਜੇ ਤੁਸੀਂ ਆਪਣੀ ਜ਼ਬਾਨ ਦੇ ਉੱਤੇ ਲਗਾਮ ਨਹੀਂ ਰੱਖਦੇ ਤੇ ਉਸ ਜ਼ਬਾਨ ਦੇ ਨਾਲ ਤੁਸੀਂ ਨਫ਼ਰਤ ਫੈਲਾਉਂਦੇ ਹੋ ਤਾਂ ਫਿਰ ਉਹ ਨਫ਼ਰਤ ਦਾ ਨਤੀਜਾ ਤਾਂ ਕਿਸੇ ਟਾਈਮ ਸਾਹਮਣੇ ਆਊਗਾ ਸੋ ਮੈਂ ਸਮਝਦੀ ਹਾਂ ਕਿ ਬਹੁਤ ਜੋੜਾ ਵੀ ਹੋਇਆ ਬਹੁਤ ਮਾੜਾ ਹੋਇਆ ਤੇ ਹੋਣ ਤੋਂ ਬਾਅਦ ਪਹਿਲੇ ਵੀ ਜੋ ਬੋਲੇ ਉਹਦਾ ਨਤੀਜਾ ਉਹਨਾਂ ਨੂੰ ਭੁਗਤਣਾ ਪਿਆ ਤੇ ਉਹਦੇ ਬਾਅਦ ਵੀ ਜੋ ਬੋਲ ਰਹੇ ਨੇ ਉਹ ਨਫ਼ਰਤ ਫੈਲਾਉਣ ਦੀ ਰਾਜਨੀਤੀ ਨੂੰ ਦੇਸ਼ ਨੇ ਨਕਾਰਿਆ ਹੈ ਉਹਨੋਂ ਆਪ ਦੇ ਪਾਰਟੀ ਨੂੰ ਖੁਸ਼ ਕਰਨਾ ਛੱਡੋ ਤੇ ਲੋਕਾਂ ਦੀ ਖੁਸ਼ੀ ਲੋਕਾਂ ਦਾ ਦਿਲ ਜਿਤਨਾ ਜਿਤਨਾ ਕੰਮ ਕਰਨਾ ਹੈ ਥੈਂਕ ਯੂ ਬਾਕੀ ਥੈਂਕ ਯੂ